ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਸ਼ਰੀ ਲੈ ਕੇ ਪੇਸ਼ ਹੋਇਆ ਹਾਂ, ਜਿਸ ਦਾ ਵਿਸ਼ਾ ਹੈ ਹੱਥ ਜੋੜ। ਹੱਥ ਜੋੜ ਕਰਾਂ ਅਰਦਾਸ ਮਾਲਕਾ, ਮੇਰੀ ਸਾਹ ਵੰਦਣਾ। ਕੌਮ ਦੇ ਵੈਰੀ ਨੇ ਚੱਪਾ ਚੱਪਾ ਘੇਰਿਆ, ਔਖਾ ਹੋਇਆ ਲੰਘਣਾ। ਆਪ ਜੀ ਤੋਂ ਬਿਨਾਂ ਨਾ ਕੋਈ ਆਸਰਾ ਦਿਸੇ ਆਸਾਂ ਦੇ ਗ੍ਰੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਹੱਥ ਜੋੜ ਕਰਾਂ ਅਰਦਾਸ ਮਾਲਕਾ, ਮੇਰੀ ਸਾਹ ਬੰਦਣਾ। ਕੌਮ ਦੇ ਵੈਰੀ ਨੇ ਚੱਪਾ ਚੱਪਾ ਘੇਰਿਆ, ਔਖਾ ਹੋਇਆ ਲੰਘਣਾ। ਆਪ ਜੀ ਤੋਂ ਬਿਨਾਂ ਨਾ ਕੋਈ ਆਸਰਾ ਦਿਸੇ ਆਸਾਂ ਦੇ ਗ੍ਰੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਧਾਰਿਆ ਹੈ ਭੇਖ ਕੌਮ ਵਾਲੇ ਲੀਡਰਾਂ, ਲੁੱਟ ਲੁੱਟ ਖਾ ਰਹੇ। ਗੱਲ ਨਹੀਂ ਕੋਈ ਹੱਕਾਂ ਵਾਲੀ ਕਰਦਾ, ਵਕਤ ਲੰਘਾ ਰਹੇ। ਆਖ ਆਖ ਸ਼ਾਂਤੀ ਨੂੰ ਦਾਗ ਲਾਇਆ ਹੈ ਸੱਤਰੀਆਂ ਵੰਸ਼ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਘਰਾਂ ਵਿੱਚ ਪੈ ਗਈਆਂ ਨੇ ਮੰਡੀਆਂ, ਤੁਸੀਂ ਕਰਿਓ ਭਲੀ। ਗੋਲਕਾਂ ਦੇ ਉੱਤੇ ਕਰ ਲਿਆ ਕਬਜ਼ਾ, ਕੁੱਤੀ ਚੋਰਾਂ ਨਾਲ ਰਲੀ। ਬਗਲੇ ਨੇ ਬਾਣਾ ਪਾ ਕੇ ਰੋਬ ਪਾਇਆ ਹੈ ਸਾਗਰਾਂ ਦੇ ਹੰਸ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਨਸ਼ਿਆਂ ਦੇ ਰਾਹ ਤੇ ਤੁਰੇ ਜਾਂਦੇ ਨੌਜਵਾਨ ਭੁੱਲ ਗਏ ਨੇ ਰਸਤਾ। ਦੁਰਲਭ ਜੀਵਨ ਨੂੰ ਕਰ ਛੱਡਿਆ ਕੌਡੀਆਂ ਤੋਂ ਸਸਤਾ। ਬਣੇ ਕਮਜ਼ੋਰ ਬਾਣੀ ਨਾਲ ਟੁੱਟ ਕੇ ਰੂਪ ਸੀ ਜੋ ਸੰਤ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਗੁਰੂ ਜੀ ਗ੍ਰੰਥ ਸਾਹਿਬ ਕਰੋ ਕਿਰਪਾ ਪੂਰੇ ਸਿੱਖ ਪੰਥ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।